ਲੈ ਦੋਸਤੋ, ਅੱਜ ਵਿਸਾਖੀ ਦਾ ਪਵਿੱਤਰ ਤਿਉਹਾਰ ਹੈ ਤੇ ਸਾਰੇ ਹੀ ਪੰਜਾਬੀ ਸਰੋਤਿਆਂ ਨੂੰ, ਸਾਰੇ ਹੀ ਸਮੁੱਚੀ ਮਾਨਵਤਾ ਨੂੰ ਵਿਸਾਖੀ ਦੀਆਂ ਲੱਖ ਲੱਖ ਮੁਬਾਰਕਾਂ। ਤੇ ਆਓ ਤੁਹਾਡੇ ਦੋ ਲਾਈਨਾਂ ਪੇਸ਼ ਕਰਾਂ। ਹੋ ਬੰਦਾ ਸਿੰਘ ਹੈ ਬਣਾਇਆ ਬੀਬੀ ਕੌਰ ਜੀ, ਹੋ ਜਿਹਦੀ ਵੱਖਰੀ ਹੈ ਜੱਗ ਉੱਤੇ ਟੌਰ ਜੀ। ਬੰਦਾ ਸਿੰਘ ਹੈ ਬਣਾਇਆ ਬੀਬੀ ਕੌਰ ਜੀ, ਤੇ ਜਿਹਦੀ ਵੱਖਰੀ ਹੈ ਜੱਗ ਉੱਤੇ ਟੌਰ ਜੀ। ਉਹ ਲੱਖਾਂ ਵਿੱਚ ਖੜ੍ਹਾ ਦਿਸੇ ਕੱਲਾ ਖਾਲਸਾ ਤੇ ਰੁਤਬਾ ਬਣਾਇਆ ਗੁਰਾਂ ਨੇ। ਓਏ ਅੱਜ ਦਿਨ ਹੈ ਵਿਸਾਖੀ ਵਾਲਾ ਆਇਆ ਤੇ ਖਾਲਸਾ ਸਜਾਇਆ ਗੁਰਾਂ ਨੇ। ਓਏ ਅੱਜ ਦਿਨ ਹੈ ਵਿਸਾਖੀ ਵਾਲਾ ਆਇਆ ਵੀ ਖਾਲਸਾ ਸਜਾਇਆ ਗੁਰਾਂ ਨੇ। ਉਹ ਸਿੰਘ ਖੰਡੇ ਨਾਲ ਖਿੱਚਦੇ ਲਕੀਰ ਜੀ, ਤੇ ਕਦੇ ਸ਼ੇਰ ਦੇ ਜਬਾੜੇ ਦੇਵੇ ਚੀਰ ਜੀ। ਉਹ ਸਿੰਘ ਖੰਡੇ ਨਾਲ ਖਿੱਚਦੇ ਲਕੀਰ ਬਈ, ਤੇ ਕਦੇ ਸ਼ੇਰ ਦੇ ਜਬਾੜੇ ਦੇਵੇ ਚੀਰ ਜੀ। ਜੇ ਕਿਸੇ ਖਾਲਸੇ ਦਾ ਨਰਮ ਸਰੀਰ ਜੀ, ਤੇ ਹਾਥੀ ਨਾਲ ਲੜਾਇਆ ਗੁਰਾਂ ਨੇ। ਓਏ ਅੱਜ ਦਿਨ ਹੈ ਵਿਸਾਖੀ ਵਾਲਾ ਆਇਆ ਤੇ ਖਾਲਸਾ ਸਜਾਇਆ ਗੁਰਾਂ ਨੇ। ਓਏ ਅੱਜ ਦਿਨ ਹੈ ਵਿਸਾਖੀ ਵਾਲਾ ਆਇਆ ਤੇ ਖਾਲਸਾ ਸਜਾਇਆ ਗੁਰਾਂ ਨੇ।